ਬੱਤੀ ਸਾਲ ਪਹਿਲੋਂ ਜੋ ਦਰਬਾਰ ਸਾਹਿਬ 'ਚ ਘਟਨਾਵਾਂ ਵਾਪਰੀਆਂ, ਉਹਨਾਂ ਨੂੰ ਯਾਦ ਕਰਕੇ ਹਾਲੇ ਵੀ ਆਤਮਾ ਝੰਜੋੜੀ ਜਾਂਦੀ ਹੈ। ਓਪਰੇਸ਼ਨ ਬਲੂ ਸਟਾਰ ਜੋ ਜੂਨ ਉੱਨੀ ਸੌ ਚੁਰਾਸੀ 'ਚ ਵਾਪਰਿਆ, ਉਸ ਵਾਸਤੇ ਮੁੱਖ ਤੌਰ ਤੇ ਉਸ ਵੇਲੇ ਦੀ ਕਾਂਗਰਸ ਹਕੂਮਤ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ। ਇਹ ਇਲਜ਼ਾਮ ਬੇਵਜ੍ਹਾ ਨਹੀਂ ਹੈ, ਕਿਉਂਕਿ ਜੇ ਉਸ ਵੇਲੇ ਦੀ ਇੰਦਰਾ ਗਾਂਧੀ ਦੀ ਸਰਕਾਰ ਚਾਹੁੰਦੀ, ਤਾਂ ਇਸ ਤੋਂ ਬਿਨਾਂ ਹਾਲਾਤਾਂ ਵਿੱਚ ਬਿਹਤਰੀ ਆ ਸਕਦੀ ਸੀ... ਸਾਰੀਆਂ ਧਿਰਾਂ 'ਚ ਗੱਲਬਾਤ ਦਾ ਰਸਤਾ ਛੱਡਣ ਦੀ ਕੋਈ ਵਜ੍ਹਾ ਨਹੀਂ ਸੀ... ਜੇ ਕੋਈ ਫੌਜੀ ਜਾਂ ਪੁਲਿਸ ਕਾਰਵਾਈ ਦੀ ਲੋੜ ਵੀ ਸੀ, ਤਾਂ ਉਹ ਵੱਖਰੇ ਢੰਗ ਨਾਲ ਕੀਤੀ ਜਾ ਸਕਦੀ ਸੀ... ਕਦੇ ਡੇਢ ਦੋ ਸੌ ਜਾਂ ਢਾਈ ਤਿੰਨ ਸੌ ਹਥਿਆਰਬੰਦ ਲੋਕਾਂ ਵਾਸਤੇ ਟੈਂਕ ਜਾਂ ਤੋਪਾਂ ਵਰਤੀਆਂ ਜਾਂਦੀਆਂ ਨੇ, ਅਤੇ ਉਹ ਵੀ ਇੱਕ ਹਰਿਮੰਦਰ ਸਾਹਿਬ ਵਰਗੇ ਧਾਰਮਿਕ ਅਤੇ ਪਵਿੱਤਰ ਸਥਾਨ 'ਚ... ਹੋਰ ਵੀ ਅਫਸੋਸ ਦੀ ਗੱਲ ਇਹ ਹੈ ਕਿ ਅੱਜ ਤੱਕ ਕਾਂਗਰਸ ਨੇ ਆਪਣੀ ਨਾ ਭੁੱਲਣ ਵਾਲੀ ਭੁੱਲ ਦਾ ਇਕਬਾਲ ਤੱਕ ਨਹੀਂ ਕੀਤਾ। ਮੁਆਫੀ ਦੀ ਤੇ ਗੱਲ ਹੀ ਛੱਡ ਦਿਓ। ਪਰ ਕੀ ਸ਼੍ਰੋਮਣੀ ਅਕਾਲੀ ਦਲ ਦੀ ਉਸ ਵੇਲੇ ਦੀ ਲੀਡਰਸ਼ਿਪ, ਜਿਸ 'ਚ ਪ੍ਰਕਾਸ਼ ਸਿੰਘ ਬਾਦਲ ਅਤੇ ਬਲਵੰਤ ਸਿੰਘ ਰਾਮੂਵਾਲੀਆ ਵਰਗੇ ਸ਼ਖਸ ਸ਼ਾਮਲ ਸਨ, ਇਸ ਜ਼ਿੰਮੇਵਾਰੀ ਤੋਂ ਆਪਣਾ ਪੱਲਾ ਝਾੜ ਸਕਦੇ ਨੇ? ਉਹਨਾਂ ਸਰਕਾਰ ਨਾਲ ਗੁਪਤ ਮੀਟਿੰਗਾਂ ਕੀਤੀਆਂ, ਇਹਨਾਂ 'ਚ ਕੀ ਗੱਲਬਾਤ ਹੋਈ ਕੋਈ ਪਤਾ ਨਹੀਂ। ਇਹਨਾਂ ਧਰਮ ਯੁੱਧ ਮੋਰਚਾ ਦਰਬਾਰ ਸਾਹਿਬ ਵਿੱਚੋਂ ਚਲਾਇਆ। ਇਸ ਮੋਰਚੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਹੋਰਨਾਂ ਨੂੰ ਨਾਲ ਰਲਾਇਆ। ਦਰਬਾਰ ਸਾਹਿਬ ਦੀ ਸੁਰੱਖਿਆ ਲਈ ਮਰਜੀਵੜੇ ਬਣਾਏ, ਅਤੇ ਜਦੋਂ ਹਮਲਾ ਹੋਇਆ ਤਾਂ ਜਰਨੈਲ ਸਿੰਘ ਅਤੇ ਉਹਨਾਂ ਦੇ ਸਾਥੀ ਤਾਂ ਆਪਣੀ ਗੱਲ ਅਤੇ ਥਾਂ ਤੇ ਅੜੇ ਰਹੇ, ਜਾਨਾਂ ਵੀ ਗਵਾ ਦਿੱਤੀਆਂ, ਪਰ ਅਕਾਲੀ ਲੀਡਰਸ਼ਿਪ ਨੇ ਜਾਂ ਤਾਂ ਗ੍ਰਿਫਤਾਰੀਆਂ ਦੇ ਦਿੱਤੀਆਂ ਅਤੇ ਜਾਂ ਉੱਥੋਂ ਗਾਇਬ ਹੋ ਗਏ। ਬਾਦਲ ਸਾਹਿਬ ਇਸ ਅਖੀਰਲੀ ਕੈਟਾਗਰੀ ਵਿੱਚ ਸਨ। ਉਹ ਪੱਚੀ ਛੱਬੀ ਵਾਲੀ ਜਿਹੜੀ ਗੁਪਤ ਮੀਟਿੰਗ ਸੀ, ਪੱਚੀ ਛੱਬੀ ਮਈ ਵਾਲੀ ਗੁਪਤ ਮੀਟਿੰਗ ਸੀ, ਉਸ 'ਚ ਮੌਜੂਦ ਤੇ ਸੀ, ਪਰ ਹਮਲੇ ਵੇਲੇ ਦਰਬਾਰ ਸਾਹਿਬ 'ਚ ਹਾਜ਼ਰ ਨਹੀਂ ਸਨ। ਕੀ ਅਕਾਲੀ ਲੀਡਰਾਂ ਦੀ ਇਸ ਦੁਖਾਂਤ ਵਾਸਤੇ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਜੇ ਇਸ ਨੁਕਸਾਨ ਦੇ ਬਾਵਜੂਦ ਉਹਨਾਂ ਦੀ ਕੋਈ ਮੰਗ ਹਾਲੇ ਤੱਕ ਨਹੀਂ ਮੰਨੀ ਗਈ, ਤਾਂ ਉਹਨਾਂ ਨੂੰ ਰਾਜ ਭਾਗ ਭੋਗਣ ਦਾ ਕੋਈ ਹੱਕ ਹੈ? ਕੀ ਅਕਾਲੀ ਲੀਡਰਸ਼ਿਪ ਨੂੰ ਇਸ ਸਭ ਵਾਸਤੇ ਮੁਆਫੀ ਨਹੀਂ ਮੰਗਣੀ ਚਾਹੀਦੀ? ਇਹ ਸਵਾਲ ਅੱਜ ਵੀ ਰੜਕਦੇ ਨੇ।